ਆਪਣਾ ਥੋੜ੍ਹਾ ਜਿਹਾ ਇੰਤਜ਼ਾਰ ਹੋਰ ਸੀ ਕਿ ਮਾਨ ਸਾਹਿਬ ਨੇ ਕਿਹਾ ਸੀ ਕਿ ਭਾਈ ਵਿਧਾਨ ਸਭਾ ਦਾ ਸਪੈਸ਼ਲ ਇਜਲਾਸ ਬੁਲਾ ਰਹੇ ਹਾਂ। ਇਹ ਖਾਸ ਕਰਕੇ ਸੀਗਾ ਕਿ ਜਿਹੜੇ ਹੜ੍ਹ ਦੇ ਨਾਲ ਪ੍ਰਭਾਵਿਤ ਇਲਾਕੇ ਨੇ ਉਹਨਾਂ ਦੇ ਮੁੜ ਵਸੇਬੇ ਵਾਸਤੇ ਕੀ ਕਰਨਾ ਹੈ, ਕੀ ਪਲੈਨਿੰਗ ਅੱਗੇ ਦੀ ਕਰਨੀ ਹੈ, ਕੀ ਸੁਝਾਅ ਲੈਣੇ ਨੇ, ਉਹਦੇ ਬਾਰੇ ਇਜਲਾਸ ਸੀ। ਤੇ ਇਜਲਾਸ ਦੇ ਵਿੱਚ ਕੀ ਗੱਲਬਾਤ ਹੋਈ, ਵੈਸੇ ਦੋ ਵਾਰੀ ਤੇ ਕਹਿੰਦੇ ਭਾਈ ਇਹਨੂੰ ਅੱਗੇ ਪਾਤਾ, ਟਾਈਮ ਸਮਾਂ ਅੱਗੇ ਪਾਤਾ, ਪਰ ਉਹਦੇ ਵਿੱਚ ਗੱਲਬਾਤ ਕੀ ਹੋਈ ਉਹ ਆਪਾਂ ਮਿੰਟੂ ਜੀ ਤੋਂ ਪੁੱਛਦੇ ਹਾਂ। ਮਿੰਟੂ ਜੀ, ਕਾਫੀ ਦੋਸਤ ਵੈਸੇ ਗੱਲ ਕਰ ਰਹੇ ਸੀਗੇ ਕਿ ਭਾਈ ਕਿਤੇ ਉਹ ਨਾ ਹੋਵੇ ਪਹਿਲਾਂ ਵਾਂਗੂ ਸਿਰਫ ਗੱਲਾਂ ਬਾਤਾਂ 'ਚ ਹੀ ਸਾਰਾ ਸਮਾਂ ਲੰਘ ਜੇ। ਕੋਈ ਪੋਜ਼ੀਟਿਵ, ਕੋਈ ਸਕਾਰਾਤਮਕ ਗੱਲਬਾਤ ਹੋਈ, ਕੋਈ ਤਰਕਪੂਰਨ ਗੱਲਬਾਤ ਹੋਈ, ਕੋਈ ਮਾੜਾ ਮੋਟਾ ਕਿਸੇ ਨਤੀਜੇ ਤੇ ਵੀ ਪਹੁੰਚੇ ਆ?
ਦੇਖੋ, ਗੱਲ ਪਤਾ ਕੀ ਹੈ ਕਿ ਫਿਲਹਾਲ ਆਪਣੇ ਕੋਲ ਕੋਈ ਵਿਸਥਾਰਤ ਜਾਂ ਅੰਤਮ ਜੋ ਕਾਰਵਾਈ ਹੋਈ ਆ ਉਹਦਾ ਨਿਚੋੜ ਤੇ ਹੈ ਨਹੀਂ, ਪਰ ਮੁੱਢਲੇ ਤੌਰ ਤੇ ਜਿਹੜਾ ਇਜ਼ਲਾਸ ਸ਼ੁਰੂ ਹੋਇਆ ਉਹਦੇ ਨਾਲ ਹੀ ਭੇੜ ਸ਼ੁਰੂ ਹੋਇਆ, ਦੋਏ ਚੀਜ਼ਾਂ ਨਾਲੋਂ ਨਾਲ ਚੱਲੀਆਂ ਨੇ।
ਜੀ। ਹੂੰ
ਪਰ ਇੰਟਰਸਟਿੰਗ ਚੀਜ਼ ਜਿਹੜੀ ਇਹਦੇ ਵਿੱਚ ਕਿ ਬਾਜਵਾ ਸਾਹਿਬ ਨੇ ਕਈ ਨੁਕਤਿਆਂ ਨੂੰ ਛੋਹਿਆ। ਸਭ ਤੋਂ ਪਹਿਲਾਂ ਕਿ ਭਾਈ ਤੁਸੀਂ ਦੱਸੋ ਮੁੱਖ ਮੰਤਰੀ ਝੂਠ ਬੋਲ ਰਿਹਾ ਜਾਂ ਪ੍ਰਧਾਨ ਮੰਤਰੀ ਝੂਠ ਬੋਲ ਰਿਹਾ ਕਿ ਉਹ ਕਹਿ ਰਹੇ ਆ ਕਿ ਤੁਹਾਡੇ ਕੋਲ ਬਾਰਾਂ ਹਜ਼ਾਰ ਕਰੋੜ ਆ ਤੇ ਤੁਸੀਂ ਕਹਿ ਰਹੇ ਹੋ ਕਿ ਸਾਡੇ ਕੋਲ ਪੰਦਰਾਂ ਸੌ ਕਰੋੜ ਹੈ।
ਹੂੰ ਜੀ,
ਸੁਨੀਲ ਜਾਖੜ ਹੋਰੀ ਕੈਗ ਦੀ ਰਿਪੋਰਟ ਜਿਹੜੀ ਆ ਉਹ ਕੋਟ ਕਰਦੇ ਆ।
ਹੂੰ
ਇਹ ਵੀ ਇੱਕ ਅਹਿਮ ਨੁਕਤਾ ਹੈ ਕਿ ਜੇ ਵਿਧਾਨ ਸਭਾ ਦੇ ਵਿੱਚ ਹੀ ਸਪਸ਼ਟ ਨਾ ਹੋਵੇ ਕਿ ਐਸ ਡੀ ਆਰ ਐਫ ਦਾ ਪੈਸਾ ਕਿੰਨਾ ਹੈ ਤਾਂ ਫਿਰ ਬੜੀ ਵਿਚਿੱਤਰ ਗੱਲ ਹੈ।
ਜੀ ਜੀ ਜੀ।
ਦੂਜੀ ਚੀਜ਼, ਬਾਜਵਾ ਨੇ ਕਿਹਾ ਕਿ ਜਦੋਂ ਮੋਦੀ ਆਏ ਤੇ ਇਹ ਜਾ ਕੇ ਹਸਪਤਾਲ ਦੇ ਵਿੱਚ ਲੇਟ ਗਏ।
ਹੂੰ
ਬੈਂਸ ਸਾਹਿਬ ਜਿਹੜੇ ਸਿੱਖਿਆ ਮੰਤਰੀ ਆ, ਉਹਨਾਂ ਨੇ ਵਰਜਿਆ ਕਿ ਭਾਈ ਬਿਮਾਰੀ ਤੇ ਪਲੀਜ਼ ਇਦਾਂ ਨਾ ਕਰੋ ਯਾਰ, ਇਹ ਰਾਜਨੀਤੀ ਨਹੀਂ ਹੋਣੀ ਚਾਹੀਦੀ।
ਜੀ।
ਵਾਜਬ ਵੈਲਿਡ ਪੁਆਇੰਟ ਹੈ ਵੀ।
ਹੂੰ
ਫਿਰ ਇਹ ਤੋਂ ਇਲਾਵਾ ਜੇ ਤੁਸੀਂ ਵੇਖੋਗੇ ਹੰਗਾਮਾ ਹੋਇਆ, ਮਤਲਬ ਚੀਮਾ ਸਾਹਿਬ ਨੇ ਕਿਹਾ ਕਿ ਜਿਹੜੀ ਕਾਂਗਰਸ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਏਜੰਟ ਦੇ ਤੌਰ ਤੇ ਕੰਮ ਕਰ ਰਹੀ ਹੈ।
ਜੀ।
ਹੁਣ ਹਾਂ ਹੀ ਗੱਲ ਉਹ ਕਹਿ ਰਹੇ ਸਨ ਬਾਜਵਾ ਹੋਰੀ ਕਿ ਦੇਖੋ ਜੀ ਜਿਹੜਾ ਇਹਨਾਂ ਦਾ ਫੰਡ ਆ ਆ ਜਿਹੜਾ ਹੁਣ ਇਹਨਾਂ ਨੇ ਬਣਾਇਆ, ਉਹ ਬਿਲਕੁਲ ਪੀਐਮ ਕੇਅਰਸ ਫੰਡ ਵਾਲਾ ਸਿਸਟਮ ਆ, ਵੀ ਇਹ ਉਸੇ ਤਰਜ਼ੇ ਅਮਲ ਤੇ ਕੰਮ ਕਰਦੇ ਆ।
ਹੂੰ ਜੀ, ਹੂੰ ਹੂੰ
ਯਾਨੀ ਮਿਹਣੋ ਮਿਹਣੀ ਹੋ ਜਾਂਦਾ ਹੋ ਕੇ ਮਿਹਣੋ ਮਿਹਣੀ ਟੁੱਟ ਗਈ, ਨੰਗ ਜੱਟ ਦੇ ਨਾਮ ਮੁਲਾਜ਼ੇਦਾਰੀ, ਮਿਹਣੋ ਮਿਹਣੀ ਹੋ ਕੇ ਕੰਮ ਜਿਹੜਾ ਮਗੰਡਿਆ।
ਜੀ। ਹੂੰ ਜੀ।
ਪਰ ਖੈਰ ਇੱਥੇ ਸਭ ਤੋਂ ਮਹੱਤਵਪੂਰਨ ਹੋ ਜਾਂਦਾ ਹੈ ਬਰਿੰਦਰ ਗੋਇਲ ਜੀ ਦਾ ਸਦਨ 'ਚ ਦਿੱਤਾ ਸਟੇਟਮੈਂਟ, ਕਿਉਂਕਿ ਸਿੰਚਾਈ ਮੰਤਰੀ ਉਹ ਨੇ।
ਹੂੰ ਜੀ।
ਬੇਸਿਕਲੀ ਇਹ ਚੀਜ਼ਾਂ ਚੱਲਣਗੀਆਂ ਹੀ ਚੱਲਣਗੀਆਂ ਕਿ ਕੋਈ ਕਹੇਗਾ, ਉਹ ਜਿਵੇਂ ਗਾਣਾ ਸੀ ਨਾ, ਤੂੰ ਤੱਕੜਾ ਭਾਈ ਤੂੰ ਤੱਕੜਾ, ਇੱਥੇ ਤੇ ਐਂ ਹੀ ਚੱਲਦਾ ਹੁੰਦਾ ਕਿ ਤੂੰ ਮਾੜਾ ਬਈ ਤੂੰ ਮਾੜਾ।
ਤੂੰ ਮਾੜਾ ਜੀ। ਹੂੰ
ਰਾਜਨੀਤੀ 'ਚ ਇਹੀ ਮੁਹਾਵਰਾ ਚੱਲਦਾ ਕਿ ਤੂੰ ਮਾੜਾ ਤੂੰ ਮਾੜਾ।
ਹੂੰ
ਹੁਣ ਇਹਨਾਂ ਨੇ ਉੱਥੇ ਇੱਕ ਦੋ ਗੱਲਾਂ ਜਿਹੜੀਆਂ ਕਹੀਆਂ ਨੇ, ਇਹ ਕਹਿੰਦੇ ਆ ਕਿ I M D ਦੇ ਅਨੁਸਾਰ ਜੋ ਉਹਦਾ ਅਨੁਮਾਨ ਸੀ, ਉਹਦੇ ਤੋਂ ਜ਼ਿਆਦਾ ਬਾਰਿਸ਼ ਹੋਈ ਹੈ।
ਜੀ।
ਠੀਕ ਹੈ, ਜਦ ਕਿ ਅਸੀਂ ਇਹਨਾਂ ਦੇ ਅੰਦਾਜ਼ੇ ਤੇ ਨਿਰਭਰ ਕਰਦੇ ਹਾਂ। ਸਰ, ਇੱਥੇ ਮੈਂ ਇਹਨਾਂ ਦੇ ਨਾਲ ਮੁਤਫਿਕ ਨਹੀਂ ਹਾਂ, ਸਹਿਮਤ ਨਹੀਂ ਹਾਂ।
ਹੂੰ
ਤੁਸੀਂ ਮੇਰੇ ਪੇਜ ਤੇ ਵੀ ਜਾਓਗੇ ਨਾ, ਤੁਹਾਨੂੰ ਬਹੁਤ ਪਹਿਲਾਂ ਦੀ ਸ਼ਾਇਦ ਅਪ੍ਰੈਲ ਮਈ ਦੀ ਪੋਸਟ ਮਿਲ ਜਾਏਗੀ, ਜਦੋਂ I M D ਨੇ ਕਿਹਾ ਸੀਗਾ ਕਿ ਜਿਹੜਾ ਐਤਕੀ ਦਾ ਮੌਨਸੂਨ ਸੀਜ਼ਨ ਹੋਏਗਾ, ਉਹਦੇ ਵਿੱਚ ਜਿੱਥੇ ਇੱਕ ਸੌ ਛੇ ਪਰਸੈਂਟ ਜਾਂ ਅਬਵ ਬਾਰਿਸ਼ ਹੋਏਗੀ, ਉਹਨਾਂ ਇਲਾਕਿਆਂ 'ਚ ਪੰਜਾਬ ਸ਼ਾਮਲ ਹੋਏਗਾ ਅਪ੍ਰੈਲ ਮਈ ਦੇ ਵਿੱਚ।
ਜੀ। ਹੂੰ ਜੀ। ਹੂੰ ਜੀ, ਇਹ ਤਾਂ ਬਹੁਤ ਅਗਾਊਂ ਕਹਿ ਲਓ ਕਿ ਜਾਣਕਾਰੀ ਸੀ।
ਫਿਰ ਹਾਂਜੀ, ਫਿਰ ਠੀਕ ਆ ਕਿ ਅਗਸਤ ਦੇ ਵਿੱਚ ਜਦੋਂ ਹੜ੍ਹ ਆਏ ਨੇ, ਪਾਣੀ ਚੜ੍ਹੇ ਨੇ, ਉਸ ਵਕਤ ਉਹਨਾਂ ਦਾ ਅੰਦਾਜ਼ਾ ਕਈ ਵਾਰ ਥੋੜਾ ਜਿਹਾ ਪਛੜਿਆ, ਯਾਨੀ ਜਦੋਂ ਝੱਟ ਲੱਗੇ ਉਸ ਦਰਮਿਆਨ ਉਹਨਾਂ ਨੇ ਵਧਾ ਘਟਾ ਕੇ ਜਿਹੜੀ ਗੱਲ ਕਹੀ, ਪਰ ਮੌਨਸੂਨ ਬਾਰੇ ਉਹਨਾਂ ਦੀ ਭਵਿੱਖਬਾਣੀ ਬਹੁਤ ਅਗੇਤੀ ਸੀ ਕਿ ਪੰਜਾਬ ਉਹਨਾਂ ਸੂਬਿਆਂ 'ਚ ਸ਼ਾਮਲ ਹੋਏਗਾ ਜਿੱਥੇ ਐਤਕੀ ਆਮ ਨਾਲੋਂ ਜ਼ਿਆਦਾ ਮੀਂਹ ਪੈਣਗੇ।
ਜੀ। ਹੂੰ ਜੀ, ਅਗਾਊਂ ਅੰਦਾਜ਼ਾ ਤਾਂ ਸੀ, ਭਾਵੇਂ ਪੂਰਾ ਐਗਜ਼ੈਕਟ ਨਹੀਂ, ਥੋੜਾ ਬਹੁਤ ਅੱਗੇ ਪਿੱਛੇ ਹੋ ਜਾਂਦੇ ਅੰਦਾਜ਼ੇ ਤੇ।
ਜੀ ਬਿਲਕੁਲ ਬਿਲਕੁਲ ਬਿਲਕੁਲ, ਇਹ ਉਹਨਾਂ ਨੇ ਕਿਹਾ ਸੀਗਾ।
ਜੀ।
ਹੁਣ ਇਹ ਕਹਿ ਰਹੇ ਆ ਕਿ ਨਹੀਂ ਜੀ, I M D ਦੇ ਅੰਦਾਜ਼ੇ ਗਲਤ ਆ। ਅੱਛਾ, ਜੇ I M D ਦੇ ਅੰਦਾਜ਼ੇ ਗਲਤ ਆ, ਇਹਨਾਂ ਨੂੰ ਸਦਨ ਦੇ ਵਿੱਚ ਚਾਹੀਦਾ ਹੈ ਇਹ ਦੱਸੋ ਕਿ ਤੁਹਾਡੇ ਕੋਲ ਜੋ ਮਸ਼ੀਨਾਂ ਉਪਕਰਨ ਨੇ ਅੱਜ ਦੇ ਦੌਰ ਦੇ ਵਿੱਚ ਪੰਜਾਬ 'ਚੋਂ ਕਿੰਨੇ ਕੁ ਫੰਕਸ਼ਨਿੰਗ ਕਰਦੇ ਆ?
ਹੂੰ ਹੂੰ ਜੀ। ਹੂੰ ਜਦ ਕਿ ਅਸੀਂ ਨਿਰਭਰ ਬਹੁਤ ਹੈ ਇਸ ਚੀਜ਼ ਤੇ।
ਹੈ ਹੀ ਨਹੀਂ, ਹੈ ਹੀ ਨਹੀਂ। ਤੁਸੀਂ ਮੈਨੂੰ ਇਹ ਦੱਸੋ, ਤੁਹਾਡਾ ਟੈਂਪਰੇਚਰ ਜਿਹੜਾ ਹੈ ਕਿਤੇ ਹੋਰ ਦੱਸ ਰਿਹਾ ਹੁੰਦਾ, ਤੁਹਾਡਾ ਮੋਬਾਈਲ ਹੋਰ ਦੱਸ ਰਿਹਾ ਹੋਵੇਗਾ, ਆ ਤੁਹਾਡੀ ਸਮਾਰਟ ਵਾਚ ਕੁਝ ਹੋਰ ਦੱਸ ਰਹੀ ਹੋਏਗੀ, ਤੁਹਾਡਾ ਸਰਕਾਰੀ ਤੌਰ ਤੇ ਟੈਂਪਰੇਚਰ ਕੋਈ ਹੋਰ ਆਏਗਾ, ਅਖਬਾਰ ਤੇ ਕੋਈ ਹੋਰ ਆਏਗਾ।
ਹੋਰ ਦੱਸ ਰਹੀ ਹੁੰਦੀ ਹੈ, ਬਿਲਕੁਲ। ਹੋਰ ਹੈ।
ਸਾਡੇ ਤੇ ਪੰਜਾਬ ਦੇ ਟੈਂਪਰੇਚਰ ਦਾ ਹੀ ਨਹੀਂ ਪਤਾ ਲੱਗਦਾ ਐਕੂਰੇਟ।
ਜੀ। ਹੂੰ
ਤਾਂ ਮਤਲਬ ਕਿ ਤੁਹਾਡੀਆਂ ਜਿਹੜੀਆਂ ਮਸ਼ੀਨਾਂ ਵਗੈਰਾ ਜਿਹੜੀਆਂ ਨੇ, ਇਹ ਤਾਂ ਆਊਟਡੇਟਡ ਹੋਈਆਂ ਪਈਆਂ ਨੇ ਯਾਰ।
ਜੀ।
ਤੁਸੀਂ ਆਪਣਾ ਪ੍ਰਬੰਧ ਆਪ ਕਰੋ। ਕਲਾਈਮੇਟ ਚੇਂਜ ਦੇ ਚੱਲਦੇ ਆ, ਗਲੋਬਲ ਵਾਰਮਿੰਗ ਦੇ ਚੱਲਦੇ ਆ, ਸਭ ਤੋਂ ਇਫੈਕਟਿਵ ਸੂਬਿਆਂ ਦੇ ਵਿੱਚੋਂ ਪੰਜਾਬ ਇੱਕ ਆ।
ਪੰਜਾਬ ਹੈ ਜੀ।
ਤੁਸੀਂ ਆਪ ਵੀ ਤੇ ਕੁਝ ਕਰੋ ਨਾ।
ਹੂੰ
ਤਾਂ ਫਿਲਹਾਲ ਜਾਬਾਂ ਦੇ ਭੇੜ ਉੱਥੇ ਜਾਰੀ ਆ। ਜਿਹੜੇ ਮੰਤਵ ਦੇ ਲਈ ਇਹ ਸੈਸ਼ਨ ਸੱਦਿਆ ਗਿਆ ਸੀ, ਉਹਦੇ ਤੇ ਕਲੀਅਰਲੀ ਇੱਕ ਗੱਲ ਨੂੰ ਸਮਝ ਲਿਓ ਕਿ ਅੰਤ ਹੋਣਾ ਕੁਝ ਨਹੀਂ ਜੇ
ਹੂੰ ਹੂੰ
ਹੋਣਾ ਇਉਂ ਨਹੀਂ, ਕਿਉਂਕਿ ਇਹ ਕਹਿੰਦੇ ਸੀ ਕਿ ਨਿਯਮ ਬਦਲਾਂਗੇ ਅਸੀਂ,
ਜੀ।
ਕੁਝ ਅਮੈਂਡਮੈਂਟਸ ਲੈ ਕੇ ਆਵਾਂਗੇ। ਸਰ, ਜੋ ਨਿਯਮ ਜਿਹੜੇ ਆ ਖਾਸ ਤੌਰ ਤੇ N D R F, S D R F ਦੇ ਨਾਲ ਜੁੜੇ, ਉਹਦੇ 'ਚ ਇਹਨਾਂ ਦੇ ਅਖਤਿਆਰ ਤੇ ਅਧਿਕਾਰ ਹੀ ਸੀਮਤ ਆ। ਉਹ ਕਰਨਾ ਕੀ ਆ, ਕਰਨਾ ਕੀ ਆ, ਇਹਨਾਂ ਨੇ ਐਟ the and ਪਾ ਦੇਣਾ ਮਤਾ, ਮਤਾ ਪਾ ਕੇ ਭੇਜ ਦੇਣਗੇ ਕੇਂਦਰ ਦੇ ਕੋਲ।
ਹੂੰ ਫਿਰ ਕਿਵੇਂ ਬਦਲਾਅ ਹੋ ਸਕਦੇ ਨੇ? ਹੂੰ
ਨਹੀਂ ਅੱਗੇ ਤੇਰੇ ਭਾਗ ਲੱਛੀਏ, ਠੀਕ ਹੈ ਨਾ?
ਜੀ, ਉਹ ਚੱਕਿਆ ਰਹਿਣਾ।
ਬਸ ਉਹ ਕੰਮ ਹੋਣਾ ਜੇ ਹੋਰ ਜਿਹੜਾ ਬਾਕੀ ਆ ਮਨੋਰੰਜਨ ਤੁਹਾਡਾ ਚੱਲ ਰਿਹਾ, ਇਹਨੂੰ ਦੇਖ ਲਓ ਤੁਸੀਂ।
ਹੂੰ
ਹੁਣ ਇਹਦੇ ਵਿੱਚ ਜੋ ਅਸੀਂ ਸਮੱਸਿਆ ਦੱਸੀ ਸੀ ਕਿ ਤੁਹਾਡੀ ਸਮੱਸਿਆ ਦੀ ਜੜ ਸਭ ਤੋਂ ਵੱਡੀ ਜਲ ਸਰੋਤ ਵਿਭਾਗ, ਉਹਦੇ ਰਿਫਾਰਮਸ, ਸੈਕੰਡ ਮਾਧੋਪੁਰ ਹੈਡ, ਉਹਦੇ ਵਿੱਚ ਰਾਜਨੀਤਿਕ ਇਨਫਲੂਐਂਸ, B B M B ਦੇ ਵਿੱਚ ਰਾਜਸਥਾਨ ਦਾ ਤੇ ਹਰਿਆਣੇ ਦਾ ਦਬਦਬਾ ਤੇ ਸਾਡੀ ਲੀਡਰਸ਼ਿਪ ਦੇ ਵਿੱਚ ਇੱਛਾ ਸ਼ਕਤੀ ਦੀ ਘਾਟ, ਤੇ ਦੂਜੀ ਗੱਲ ਸਭ ਤੋਂ ਵੱਡੀ ਤੇ ਅਹਿਮ ਕਿ ਤੁਹਾਡੀ ਮਸ਼ੀਨਰੀ, ਤੁਹਾਡੀ ਅਫਸਰਸ਼ਾਹੀ ਪੈਰੋਂ ਪੈਰ ਫੇਲ ਹੋਈ ਆ, ਉਹਦੇ ਤੇ ਗੱਲ ਬਹੁਤ ਘੱਟ ਹੋਏਗੀ।
ਜੀ ਹੂੰ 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 ਜੀ
ਅਗਾਂਹ ਕੀ ਰਣਨੀਤੀ ਹੋਣੀ ਚਾਹੀਦੀ ਹੈ, ਉਹਦੇ ਤੇ ਸਕਾਰਾਤਮਕ ਚਰਚਾ ਬਹੁਤ ਘੱਟ ਹੋਏਗੀ। ਬਾਕੀ ਹੱਲਾ ਲਾਲਾ ਹੱਲਾ ਲਾਲਾ ਉਹ ਚੱਲਦੀ ਰਹਿਣੀ ਹੈ ਸਾਹਿਬ।
ਜੀ ਜੀ ਬਿਲਕੁਲ ਜੀ। ਪੀਬੀ ਇਕੱਤੀ ਬਾਈ ਜੀ ਵੀ ਇਹੋ ਕਹਿ ਰਹੇ ਨੇ ਕਿ ਇਜਲਾਸ ਦੇ ਵਿੱਚ ਕਹਿੰਦੇ ਉਹੀ ਹੋ ਰਿਹਾ ਜਿਹੜਾ ਹਰ ਵਾਰ ਹੁੰਦਾ, ਰੌਲਾ ਰੱਪਾ ਪੈ ਰਿਹਾ, ਮੁੱਦੇ ਦੀ ਗੱਲ ਨਹੀਂ ਹੋ ਰਹੀ। ਤੇ ਹਾਲਾਂਕਿ ਮੁੱਦੇ ਦੀ ਗੱਲ ਬਹੁਤ ਜ਼ਰੂਰੀ ਹੋਣੀ ਚਾਹੀਦੀ ਹੈ। ਰਵੀ ਮਹਿਤਾ ਜੀ ਕਹਿ ਰਹੇ ਕਿ ਵੀਹ ਮਿੰਟ ਲਈ ਮੁਲਤਵੀ ਕੀਤਾ ਹੈ, ਮੈਨੂੰ ਲੱਗਦਾ ਦੋ ਵਾਰੀ ਤੇ ਮੁਲਤਵੀ ਕਰਤਾ ਹੈ ਜੀ, ਪਰ ਬਹੁਤ ਜ਼ਰੂਰੀ ਹੈ ਕਿ ਗੱਲਬਾਤ ਹੋਵੇ। ਆ ਸ਼ੁਕਰੀਆ ਮੱਘਰ ਸਿੰਘ ਜੀ, ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡੀ ਸਾਰੇ ਦੋਸਤਾਂ ਦੀ ਨਾਲ ਜੁੜਨ ਵਾਸਤੇ, ਬਹੁਤ ਸਵਾਗਤ ਹੈ ਜੀ ਤੁਹਾਡਾ ਸਾਰੇ ਦੋਸਤਾਂ ਦਾ।
ਵਾਹ,
ਤੇ ਮਿੰਟੂ ਜੀ, ਮੈਂ ਥੋੜ੍ਹੀ ਜਿਹੀ ਗੱਲ ਜ਼ਰੂਰ ਹੋਰ ਪੁੱਛਣਾ ਕਿ ਸਿਰਫ ਪਾਣੀ ਦੇ ਮੁੱਦੇ ਤੇ ਹੀ ਗੱਲ ਹੋਈ ਅਜੇ ਤੱਕ ਕਿ ਕੋਈ ਮਾੜੀ ਮੋਟੀ ਹੋਰ ਗੱਲ ਵੀ ਹੋਈ ਇਸ ਤੋਂ ਬਿਨਾਂ?
ਨਹੀਂ ਆਹੀ ਆ, ਹੜ੍ਹਾਂ ਤੇ ਵਿਸ਼ੇਸ਼ ਇਜਲਾਸ ਹੈ ਹੀ ਉਹਦੇ ਸੰਬੰਧੀ ਆ ਨਾ।
ਹੂੰ ਜੀ ਜੀ
ਹੁਣ ਉਹਦੇ ਚ ਟਰੱਕਾਂ ਦੀਆਂ ਬਾਡੀਆਂ ਦੀ ਗੱਲ ਥੋੜੀ ਹੋਣੀ ਐ ਸਾਹਿਬ।
ਕੋਈ ਹੋਰ ਵੀ ਪੰਜਾਬ ਦੇ ਬੜੇ ਮੁੱਦੇ ਨੇ ਜੀ ਮੈਨੂੰ ਲੱਗਦਾ ਕਿ।
ਨਹੀਂ ਪੰਜਾਬ ਨਹੀਂ, ਇਹ ਵਿਸ਼ੇਸ਼ ਇਜਲਾਸ ਹੈ ਹੀ ਇਸੇ ਵਿਸ਼ੇ ਤੇ ਹੈ ਨਾ। ਇਸ ਚੀਜ਼ ਨੂੰ ਆਪਾਂ ਦੇਖੀਏ ਤਾਂ ਜਿਹੜਾ ਬਿਜ਼ਨਸ ਹੈ, ਕੋਈ ਵੀ ਏਜੰਡਾ ਹੁੰਦਾ ਹੈ ਨਾ।
ਠੀਕ ਹੈ ਜੀ। ਹੂੰ
ਵੈਸੇ ਤੇ ਮੈਨੂੰ ਬਹੁਤ ਇੱਕ ਮੌਜ਼ਜ਼ ਵਿਅਕਤੀ ਨੇ ਦੱਸਿਆ ਕਿ ਅੱਜ ਕੱਲ੍ਹ ਵਿਧਾਨ ਸਭਾ 'ਚ ਕੀ ਹੋਣਾ ਹੈ, ਇਹ ਵੀ ਉੱਤੋਂ ਸਕ੍ਰਿਪਟ ਆਉਂਦੀ ਆ। ਜਿਵੇਂ ਫਿਲਮ ਦੇ ਡਾਇਰੈਕਟਰ ਕੋਲ ਇੱਕ ਸਕ੍ਰਿਪਟ ਹੁੰਦੀ ਹੈ ਤੇ ਉਹ ਕਲਾਕਾਰਾਂ ਨੂੰ ਕਹਿੰਦਾ ਕਿ ਤੂੰ ਇੱਥੇ ਠੁਮਕਾ ਮਾਰਨਾ ਹੈ, ਇੱਥੇ ਤੂੰ ਪੱਪੀ ਚੱਪੀ ਕਰਨੀ ਆ, ਇੱਥੇ ਤੂੰ ਘਸੁੰਨ ਮਾਰਨਾ ਹੈ।
ਜੀ ਹੂੰ ਡਾਇਰੈਕਟਰ ਕੋਈ ਹੋਰ ਹੁੰਦਾ ਹੈ।
ਹਾਂਜੀ, ਸਕ੍ਰਿਪਟ ਕੋਈ ਹੋਰ ਹੁੰਦੀ ਹੈ ਤੇ ਨੱਚਣ ਨਚਾਉਣ ਵਾਲੇ ਆਪਦਾ ਐਕਟ ਕਰਦੇ ਆ।
ਹੂੰ ਹੂੰ ਜੀ
ਅੱਜ ਕੱਲ੍ਹ ਕਹਾਣੀ ਕੁਝ ਵੈਸੀ ਵੀ ਹੈਗੀ ਆ।
ਜੀ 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 ਆ ਪੀਬੀ ਇਕੱਤੀ ਜੀ ਕਹਿ ਰਹੇ ਨੇ ਕਿ ਮਸ਼ੀਨਾਂ ਤਾਂ ਠੀਕ ਨੇ, ਕਹਿੰਦੇ ਲੀਡਰਸ਼ਿਪ ਆਊਟਡੇਟਡ ਹੋਈ ਪਈ ਹੈ ਜੀ। ਹਰਜੋਤ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ, ਨਾਲ ਜੁੜਨ ਵਾਸਤੇ ਤੁਹਾਡਾ। ਕਲਾਈਮੇਟ ਚੇਂਜ ਲਈ ਕਹਿੰਦੇ ਸੀਰੀਅਸ ਹੋਣਾ ਪੈਣਾ ਸਰ। ਬਿਲਕੁਲ ਜੀ।
ਨਹੀਂ, ਅਸੀਂ ਅਸੀਂ ਸੀਰੀਅਸ ਹੁੰਦੇ ਕਦੋਂ ਆ?
ਹੂੰ
ਅਸੀਂ ਸੀਰੀਅਸ ਉਦੋਂ ਹੁੰਦੇ ਆ ਜਦੋਂ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਹੈ। ਮਿਸਾਲ ਦੇ ਤੌਰ ਤੇ ਲਦਾਖ ਦੇ ਵਿੱਚ ਜੋ ਹੋਇਆ, ਕੀ ਉਹਦੇ 'ਚ ਗੰਭੀਰਤਾ ਸੀ?
ਜੀ ਜੀ
ਨਹੀਂ ਸਰ। ਇੱਥੇ ਇੰਡੀਆ ਦੇ ਵਿੱਚ ਮਹਾਤਮਾ ਗਾਂਧੀ ਵੀ ਆ ਕੇ ਇੱਥੇ ਬੈਠਾ ਰਵੇ ਨਾ ਹੁਣ ਸਾਲ ਦੋ ਸਾਲ ਭੁੱਖਾ, ਇਹਨਾਂ ਨੇ ਕਹਿਣਾ ਮਰਨ ਦਿਓ।
ਹੂੰ
ਤੇ ਮਹਾਤਮਾ ਗਾਂਧੀ ਉੱਠ ਕੇ ਤੇ ਪੰਜ ਸੱਤ ਦਫ਼ਤਰ ਫੂਕ ਦੇਵੇ, ਫਿਰ ਉਸੇ ਵੇਲੇ ਕਾਰਵਾਈ ਹੋ ਜਾਣੀ ਆ।
ਜੀ।
ਸਾਡੀ ਸੀਰੀਅਸਨੈਸ ਖਤਮ ਹੋ ਚੁੱਕੀ ਹੈ ਸਰ, ਗੰਭੀਰਤਾ ਖਤਮ ਹੋ ਚੁੱਕੀ ਹੈ।
ਹੂੰ।
ਇਸ ਦੇਸ਼ ਦੇ ਵਿੱਚ ਸਿਸਟਮ ਇਸ ਤਰ੍ਹਾਂ ਦਾ ਬਣ ਗਿਆ ਹੈ, ਐਡਾ ਬੇਸ਼ਰਮ, ਐਡਾ ਬੇਹਯਾ ਸਿਸਟਮ ਹੈ ਸਾਡਾ, ਖਾਸ ਤੌਰ ਤੇ ਪੋਲੀਟੀਕਲ ਸਿਸਟਮ, ਕਿ ਤੁਸੀਂ ਤੁਸੀਂ ਬਹਿ ਜਾਓ, ਅੱਜ ਸੜਕ ਤੇ ਬਹਿ ਜਾਓ, ਆਪਦੀ ਮੰਗ ਨੂੰ ਲੈ ਕੇ ਸੜਕ ਦੇ ਕਿਨਾਰੇ ਤੇ ਬਹਿ ਜਾਓ, ਥਾਰ ਵਾਲੇ ਨੇ ਵੀ ਤੁਹਾਡੇ ਮਤਲਬ ਕਿ ਉੱਤੇ ਮਿੱਟੀ ਉਡਾ ਕੇ ਪਾ ਕੇ ਜਾਣੀ ਹੈ ਵੀ ਮਲੰਗ ਕਿੱਧਰ ਬੈਠਾ ਯਾਰ।
ਹੂੰ। ਜੀ। ਹੂੰ ਹੂੰ ਹੂੰ। ਜੀ ਜੀ ਜੀ।
ਤੇ ਤੁਸੀਂ ਵਿੱਚ ਬਹਿ ਜਾਓ ਸੜਕ ਦੇ ਇਕੱਲੇ ਜਾਣੇ, ਹਾਈਵੇ ਬੰਦ ਕਰ ਲਓਗੇ।
ਹੂੰ। ਜੀ।
ਹਾਈਵੇ ਬੰਦ ਕਰੋਗੇ, ਐਸਡੀਐਮ ਦੀ ਗੱਡੀ ਨਾਲ ਦੀ ਨਾਲ ਆ ਜਾਏਗੀ।
ਆ ਜਾਂਦੀ ਹੈ ਬਿਲਕੁਲ।
ਆਹ ਫਰਕ ਹੈ ਸਰ ਇਸ ਦੇਸ਼ ਦੇ ਵਿੱਚ।
ਹੂੰ। ਬਾਅਦ ਚ ਦਿਖਾਉਣਾ ਪੈਂਦਾ ਰੌਲਾ ਪਾ ਪਾ ਕੇ।
ਇਸ ਦੇਸ਼ ਦੇ ਵਿੱਚ ਗੰਭੀਰਤਾ ਨਾਂ ਦੀ ਚੀਜ਼ ਬਹੁਤ ਕੀਮਤੀ ਹੋ ਗਈ ਹੈ ਸਰ, ਬਹੁਤ ਕੀਮਤੀ ਹੋ ਗਈ ਹੈ।
ਹੂੰ।
ਮੈਂ ਅੱਗੇ ਕਹਿੰਦਾ ਹੁੰਦਾ ਕਿ ਰਾਜਨੀਤੀ ਨੂੰ ਲੋਕ ਕਮੇਡੀ ਦੀ ਤਰ੍ਹਾਂ ਲੈਣ ਲੱਗੇ ਤੇ ਕਮੇਡੀ ਨੂੰ ਅੱਜ ਕੱਲ੍ਹ ਗੰਭੀਰਤਾ ਨਾਲ ਲਿਆ ਜਾ ਰਿਹਾ।
ਜੀ ਜੀ ਜੀ। ਗੰਭੀਰਤਾ ਨਾਲ ਲਿਆ ਜਾ ਰਿਹਾ।